ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਕਰਦੇ ਆਪਾਂ। ਪਹਿਲਾਂ ਸਾਰੀ ਰਾਤ ਦਾ ਮੀਂਹ ਪੈ ਰਿਹਾ ਸੀ, ਹੁਣ ਤਕਰੀਬਨ ਦੁਪਹਿਰ ਦੇ ਸਾਢੇ ਬਾਰਾਂ ਹੋ ਗਏ ਤੇ ਹੁਣ ਮੀਂਹ ਹਟਿਆ ਮਾੜਾ ਜਿਹਾ, ਤੇ ਬੱਚਿਆਂ ਨੂੰ ਬਾਹਰ ਲੈ ਕੇ ਆਏ ਘੁਮਾਉਣ ਮਾੜਾ ਜਿਹਾ, ਪਸਿਆ ਤਾਜ਼ਾ ਕਰਨ, ਕਿਉਂਕਿ ਘਰੇ ਬੈਠੇ ਬੋਰ ਹੋਈ ਜਾਂਦੇ ਆ ਵੀ। ਕਦੇ ਮੇਰੇ ਖਹਿੜੇ ਪਏ ਵੇ, ਪਾਪਾ ਚਲੋ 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 ਬਾਹਰ ਖੇਡ ਕੇ ਆਉਣਾ, ਖੇਡ ਕੇ ਆਉਣਾ। ਤੇ ਹੁਣ ਇਹਨਾਂ ਨੂੰ ਲੈ ਕੇ ਆਇਆ, ਉੱਦਾਂ ਭੂਰ ਜਿਹੀ ਪੈਂਦੀ ਵੀ ਮਾੜਾ ਮਾੜੀ, ਮੈਂ ਚੱਲ ਅੱਧਾ ਘੰਟਾ ਲਵਾ ਲੈ ਚੱਲਦੇ ਇਹਨਾਂ ਦਾ ਬਾਹਰ। ਪਿਆਨੋ ਪਿਆਨੋ ਬੰਬੀਨੀ ਪਿਆਨੋ। ਜਦੋਂ ਜਵਾਕ ਬਾਹਰ ਖੇਡਦੇ ਆ ਨਾ, ਤਾਂ ਫਿਰ ਭੁੱਖ ਭੱਖ ਵਧੀਆ ਲੱਗਦੀ ਇਹਨਾਂ ਨੂੰ। ਪ੍ਰਭਗੁਣ, ਤੇਰੇ ਬੂਟ ਦੂਏ ਪੁੱਤ, ਪਾਣੀ ਨਾ ਪੈ ਜਾਵੇ। ਮੀਂਹ ਵਾਲੇ ਆ? ਚਲੋ ਫਿਰ ਆ ਜਾਓ, ਕਰ ਲਓ ਕਰ ਲਓ ਮਸਤੀ ਜਿਹੜੀ ਕਰਨੀ ਹੈ।
ਪੁਰਾਣੇ ਆ। ਇਹ ਮੈਂ ਪਾ ਲਈ।
ਲੋ ਜੀ, ਪ੍ਰਭ ਗੁਣ ਵੀ ਆ ਗਈ ਅੱਜ। ਇਨਸਾਨ ਦੇ ਉਮਰ ਦੇ ਹਿਸਾਬ ਨਾਲ ਵੀ ਖੇਡਾਂ ਬਦਲੀ ਜਾਂਦੀਆਂ। ਹੁਣ ਇਹ ਪਾਣੀ ਵਿੱਚ ਖੇਡਦੇ, ਇਹਨਾਂ ਨੂੰ ਇਹੀ ਬਹੁਤ ਵਧੀਆ ਖੇਡ ਲੱਗਦੀ ਹੈ। ਜਦੋਂ ਇਹਨਾਂ ਨੇ ਥੋੜ੍ਹੇ ਜਿਹੇ ਵੱਡੇ ਹੋ ਜਾਣਾ, ਫਿਰ ਇਹ ਚੀਜ਼ਾਂ ਛੱਡ ਦੇਣੀਆਂ, ਫਿਰ ਹੋਰ ਖੇਡਾਂ ਵਿੱਚ ਪੈ ਜਾਣਾ। ਉਮਰ ਦੇ ਹਿਸਾਬ ਨਾਲ ਹਰੇਕ ਚੀਜ਼ ਚੇਂਜ ਹੋਈ ਜਾਂਦੀ। ਆਸਤ ਵਾਲੀ ਤਾਂ ਪਾਈ ਵੀ, ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਪਾਣੀ 'ਚ ਖੜੇ ਰਹੋਗੇ। ਹੁਣ ਚਲੋ ਹੁਣ ਨਿਕਲੋ ਹੁਣ ਇੱਥੋਂ, ਬਹੁਤ ਖੇਡ ਲੈ। ਪ੍ਰਭ ਨੂੰ ਪਾਣੀ ਪੈ ਜਾਣਾ ਪੁੱਤ ਤੇਰੇ ਬੂਟਾਂ 'ਚ, ਮੰਨ ਲੈ। ਤੁਹਾਨੂੰ ਪਤਾ ਤੁਹਾਡਾ ultimo giorno ਹੈ ਛੁੱਟੀਆਂ ਦਾ। ਹੈਲੋ, ਛੁੱਟੀਆਂ ਦਾ ਆਖਰੀ ਦਿਨ ਅੱਜ।
ਸਾਲ ਹੁੰਦਾ ਗ੍ਰੀਨ ਲਾਈਟ
ਹਾਂ, ਕੱਲ੍ਹ ਸਕੂਲ ਆਉਣਾ ਤੁਸੀਂ। ਆਹ ਵਾਲਾ ਸਕੂਲ ਹੈ ਇਹਨਾਂ ਦਾ ਪਿੱਛੇ।
ਮੈਂ ਮੇਰਾ ਸਾਰਾ ਫਿਨਿਸ਼ ਹੋ ਗਿਆ ਬਸ ਨਾ।
Compiti?
ਹਾਂਜੀ, ਬਟ ਕੱਲਾ ਦੂਸਰਾ ਰਹਿੰਦਾ studiare ਕਰਨ ਵਾਲਾ।
ਓਕੇ ਓਕੇ, ਬਰਾਵੋ। ਲੈ ਵੀ
ਮੇਰਾ ਸਾਰਾ ਫਿਨਿਸ਼ ਹੋ ਗਿਆ, ਕੱਲਾ studiare।
ਠੀਕ ਹੈ, ਠੀਕ ਹੈ। ਅੱਜ ਆਖਰੀ ਦਿਨ ਹੈ ਛੁੱਟੀਆਂ ਦਾ, ਕੱਲ੍ਹ ਨੂੰ ਕੰਮ ਵੀ ਖੁੱਲ੍ਹ ਜਾਣਾ। ਮੇਰਾ ਵੀ ਆਖਰੀ ਦਿਨ ਛੁੱਟੀਆਂ ਦਾ, ਕੱਲ੍ਹ ਨੂੰ ਕੰਮ ਤੇ ਜਾਣਾ। ਵਧੀਆ ਮੌਜ ਮਸਤੀ ਕਰ ਲਈ ਵੀਹ ਬਾਈ ਦਿਨ, ਤੇ ਹੁਣ ਪਹਿਲੇ ਦੋ ਕੁ ਦਿਨ ਤਾਂ ਬਹੁਤ ਔਖਾ ਲੱਗਦਾ ਕੰਮ ਕਰਨਾ, ਜਦੋਂ ਛੁੱਟੀਆਂ ਤੋਂ ਬਾਅਦ ਜਾਂਦੇ ਹਾਂ। ਹਾਂ,
Ma qua.
ਇਹ ਬੱਚਿਆਂ ਨੇ ਸਕੂਲ ਦੇ ਮੂਹਰੇ ਇਹਨਾਂ ਨੇ ਸਾਰੇ ਜਿੰਨੇ ਵੀ ਧਰਮ ਹੈ ਉਹਨਾਂ ਨੇ ਚਿੰਨ੍ਹ ਦਿੱਤੇ ਹੋਏ ਆ, ਜਿਹੜੇ ਵੀ ਨਿਸ਼ਾਨ ਚਿੰਨ੍ਹ ਹੈ ਨਾ। ਆਪਣਾ ਖੰਡਾ ਵੀ ਵਾਹਿਆ ਹੋਇਆ ਇੱਥੇ, ਆਹ ਦੇਖੋ ਮਹਾਰਾਜ।
ਆਈ ਨਹੀਂ ਸੀ ਨਾ।
ਆਹ ਪਾਕਿਸਤਾਨ ਵਾਲਾ ਵੀ ਆ, ਆਹ ਕ੍ਰਿਸਚਨ ਵਾਲਾ ਵੀ ਆ, ਬਾਕੀ ਆਪਾਂ ਨੂੰ ਪਤਾ ਨਹੀਂ ਅੱਧੇ।
ਆਈ ਨਹੀਂ ਸੀ। ਉਦੋਂ।
ਓਮ ਵੀ ਹੈਗਾ ਆਪਣਾ, ਉਹ ਦੇਖੋ ਉੱਪਰ ਸਾਰੇ ਦਿੱਤੇ ਹੋਏ ਆ। ਮੀਂਹ ਦੇ ਵਿੱਚ ਤੁਸੀਂ ਉਹ ਫੇਰ ਰਹੇ ਹੋ ਬੱਚਿਓ, ਕੋਈ ਨਹੀਂ ਹੈ ਬਾਹਰ, ਦੇਖ ਲਓ। ਮੈਂ ਤਾਂ ਸੈਰ ਕਰਨ ਆਉਣਾ ਹੁੰਦਾ, ਮੇਰੇ ਮਗਰ ਨਾਲ ਇਹ ਲੱਗ ਜਾਂਦੇ ਫਿਰ, ਪਾਪਾ ਅਸੀਂ ਵੀ ਜਾਣਾ, ਫਿਰ ਇਹਨਾਂ ਨੂੰ ਵੀ ਨਾਲ ਗੇੜਾ ਕਢਾ ਲਈ ਚਾਹੀਦਾ। ਤੇ ਇਸ ਟਾਈਮ ਟੈਂਪਰੇਚਰ ਹੈਗਾ ਬਾਈ ਦੋ ਡਿਗਰੀ, ਦੁਪਹਿਰ ਦੇ ਤਕਰੀਬਨ ਸਾਢੇ ਬਾਰਾਂ ਦਾ ਟਾਈਮ ਹੋਇਆ ਵਾ, ਤੇ ਅੱਜ ਠੰਡ ਬਹੁਤ ਆ। ਹੁਣ ਆਹ ਸਾਰਾ ਹਫਤਾ ਮੀਂਹ ਦਾ ਹੀ ਹੈ ਟੋਟਲੀ, ਤੇ ਸ਼ੁੱਕਰਵਾਰ ਤੱਕ ਮੀਂਹ ਹੀ ਮੀਂਹ ਹੈ।
ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਵੀ ਸਾਰਾ ਕੁਝ ਗਿੱਲਾ ਪਿਆ। ਮੈਂ ਤੁਹਾਨੂੰ ਕਿਹਾ ਨਹੀਂ ਤਾਂ ਗਿੱਲਾ ਪੁੱਤ ਸਾਰਾ। ਹੱਥਾਂ ਨਾਲ ਖੇਡ ਲਓ, ਆਓ ਇੱਦਾਂ ਖੇਡ ਲਓ। ਹੁਣ ਆ ਛੀ ਬੋਲੋ ਨਾ ਕਰਿਓ, ਛੀ ਬੋਲੋ, ਗਿੱਲਾ ਪਿਆ ਸਾਰਾ। ਬੱਚੇ ਵੀ ਬਸ ਮੰਨਦੇ ਨਹੀਂ ਹੈਗੇ, ਜਿਨ੍ਹਾਂ ਨੂੰ ਕਹੋ ਨਾ ਰੋਕੋ ਫਿਰ ਰੋਣ ਲੱਗ ਜਾਂਦੇ ਇਹ। ਜਿੱਪ ਲਾ ਲਾ ਪੁੱਤ,
ਮਾਰ ਲਾਉਣੀ
ਲਾ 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 ਬਾਲਾਂ ਦਾ ਪ੍ਰਧਾਨ ਮੰਤਰੀ ਬਣ।
ਮਾਰ ਲਾਉਣੀ।
ਮੈਂ ਦੇਖ ਲਾ ਫਿਰ ਜਾਣਾ ਨਹੀਂ ਘਰੇ ਹੁਣ।
ਨਹੀਂ।
ਚਲੋ ਮੈਂ ਤੁਹਾਡੀ ਰੋਟੀ ਲੈ ਕੇ ਆਇਆ ਤੁਹਾਡੀ। ਹੈਂ, ਰੋਟੀ ਲੈ ਕੇ ਆਵਾਂ?
ਠੀਕ ਹੈ, ਪਿਕਨਿਕ ਬਣਾਉ। ਮੇਰੇ ਲਈ ਮੈਗੀ ਲੈ ਆਇਓ।
ਅੱਛਾ,
ਹਾਂਜੀ, ਮੇਰੇ ਲਈ ਮੇਰੇ ਲਈ ਪੀਜ਼ਾ, ਬਰਗਰ, ਮੈਗੀ, ਪਾਸਤਾ।
ਆਹ ਦਿਖਦਾ, ਆਹ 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 ਭੈਣੇ ਤੁਹਾਡੇ ਆ ਜਿਹੜੀ ਘਾਟ ਆ ਤੁਹਾਨੂੰ, ਆ ਜਿਹੜੀ ਭੁੱਖ ਆ। ਚਲੋ ਪੁੱਤ ਆ ਜਾਓ ਹੁਣ, ਆ ਜਾਓ ਆ ਜਾਓ। ਉਹ ਮੈਂ ਦੂਏ ਤਰ੍ਹਾਂ ਕਹਿਣਾ ਵੀ ਤੁਹਾਡੀ ਰੋਟੀ ਉਰੇ, ਮੈਂ ਉਦਾਂ ਕਹਿਣਾ, ਇਹਨਾਂ ਦਾ ਦੂਏ ਹੀ ਬਣਾ ਲਿਆ ਕੰਮ।
ਉਹ ਬਸ ਆਂਦਾ ਐਸਾ usando sta usando tornato.
ਜਿਹੜੇ Italy ਦੇ ਘਰ ਆ, ਇਹ ਲੋਕਾਂ ਦੇ ਘਰਾਂ ਦੇ ਮੂਹਰੇ ਇੱਕਣਾ ਮੂਰਤੀਆਂ ਜਿਹੀਆਂ ਬਹੁਤ ਰੱਖਦੇ ਹੁੰਦੇ ਇਹ। ਇਹਨਾਂ ਦਾ ਪਤਾ ਨਹੀਂ ਕਿਆ ਕਲਚਰ ਆ ਇਹ। ਇਹ ਬਹੁਤ ਸੋਹਣੇ ਲੱਗਦੇ, ਬਹੁਤ ਘਰਾਂ ਦੇ ਵਿੱਚ ਦੇਖੀਆਂ ਮੈਂ ਰੱਖੀਆਂ ਹੋਈਆਂ। ਇਹਨਾਂ ਦੇ ਧਰਮ ਦੇ ਰਿਲੇਟਡ ਚੀਜ਼ਾਂ ਨੇ ਸਾਰੀਆਂ ਇਹ। ਅੱਜ ਬਾਈ ਫੇਸ ਤਾਂ ਛੁੱਟੀ ਆ ਉਰੇ, ਦੁਕਾਨਾਂ ਵੀ ਸਾਰੀਆਂ ਬੰਦ ਪਈਆਂ ਤਕਰੀਬਨ ਲਗਭਗ। ਹੁਣ ਅਸੀਂ ਆ ਕੇ ਉੱਧਰ ਖੇਡ ਖੂਡ ਕੇ ਪਿਆਸੇ ਵਿੱਚ, ਮੈਡੀਕਲ ਸਟੋਰ ਵੀ ਬੰਦ ਪਿਆ। ਵੱਡੇ ਹਾਈ ਲੈਵਲ ਦਾ ਫੇਸ ਤਾਂ ਅੱਜ। ਨਿਆਣੇ ਕਿਤੇ ਘਰਾਂ ਜਾਣਾ ਮੰਨਦੇ ਆ, ਹੁਣ ਧੱਕੇ ਨਾਲ ਲੈ ਕੇ ਆਇਆ ਘਰ ਨੂੰ, ਕਿਉਂਕਿ ਮੀਂਹ ਦਾ ਮੌਸਮ ਹੋ ਗਿਆ, ਮੀਂਹ ਆਉਣੇ ਵਾਲਾ ਹੁਣ ਬਸ ਪੰਜ ਦਸ ਮਿੰਟ ਦੀ ਗੇਮ ਹੈ। ਮੀਂਹ ਆ ਜਾਓ, ਆ ਜਾਓ, ਭੱਜੋ ਭੱਜੋ। ਰਸਮ ਤੈਂ ਤੋਂ ਲਿਆ।
ਹਾਂਜੀ।
ਲੋ ਵੀ ਅੱਜ ਰੋਟੀ ਨੂੰ ਲੇਟ ਹੋ ਗਏ, ਦੋ ਵੱਜ ਗਏ। ਪਹਿਲਾਂ ਤਾਂ ਨਾਸ ਲਾਏ ਸੀ।
ਮੰਮਾ ਸੇ ਪਲਾਜ਼ਾ ਨਾਲ ਗਏ ਤੇ
ਲੋ ਵੀ ਅੱਜ ਬਣੀਆਂ ਗਾਜਰਾਂ ਆਪਣੇ ਘਰੇ।
ਉਹ ਬੜੇ
ਸਿਆਲ ਦੇ ਗਾਜਰਾਂ ਵੀ ਬਹੁਤ ਸਵਾਦ ਲੱਗਦੀਆਂ। ਹੁਣ ਗਾਜਰ ਨਾ ਮੂਲੀ ਵਾਲਾ ਮੁੱਕ ਗਏ ਪੁੱਤ, ਮੈਂ ਖਾ ਲਿਆ ਇੱਕ ਦੋ।
ਮੰਮਾ ਬੋਲੋ ਆ ਪਿੰਕ ਕਲਰ।
ਹੁਣ ਚੱਲ ਰਿਹਾ ਸਟੱਡੀ ਟਾਈਮ। ਜੋ ਬਣਾ ਇੱਧਰ ਆ ਜਾ ਤੂੰ, ਦੀਦੀ ਨੂੰ ਪੜਨ ਨਹੀਂ ਜਾਂਦਾ ਫਿਰ।
ਮੇਰੀ ਉਹ ਤੋਂ ਕਰ ਦੇ।
ਰਸਮ ਹੁਣ ਤੂੰ ਉਹਨੂੰ ਬੁਲਾਈ ਜਾਣੀ ਯੂ ਤੋਂ, ਜੇ ਉਹਨੇ ਮਾੜਾ ਮੋਟਾ ਉਹ ਉਹਨੇ ਕੀ ਕਰਤੀ ਫਿਰ ਤੂੰ ਗਾਹ ਪਾਉਣੀ ਆ।
ਸਹੀ ਤਾਂ ਕਲਰ ਹੂੰ ਕਲਰ ਦੇਣੇ ਹੁਣ ਮੈਨੂੰ ਦੇ ਕਲਰ।
Orange.
ਉਹ ਬੱਲੇ, ਔਰੇਂਜ ਦਾ ਪਤਾ ਓਏ, ਕਮਾਲ ਹੋ ਗਈ ਇਹ ਤਾਂ।
ਬਸ ਨੇਰੋ ਕਾਫੀ।
ਨੈਰੋ ਕਿਹੜਾ?
ਨੈਰੋ।
ਆਹ ਬੱਲੇ, ਬਰਾਵੋ, ਸਾਰੇ ਕਲਰ ਪਤਾ ਲੱਗ ਜਾਂਦਾ ਹੈ।
Grigio.
ਉਹ ਚੱਲ ਉਨੋ ਦੂਏ ਤਰ੍ਹਾਂ ਦਾ ਸੁਣਾ ਦੇ, ਉਨੋ ਦੂਏ ਤਰ੍ਹਾਂ।
Uno, due, tre, paralleli.
ਗਾਹਾਂ ਗਾਹਾਂ, ਉਨੋ ਦੂਏ ਤਰ੍ਹਾਂ ਤੋਂ ਬਾਅਦ।
Uno, due, tre, quattro, cinque, diciassette.
ਹੂੰ ਲੈ, ਸਹੀ ਤੋਂ ਜਿੱਤੇ ਤੇ ਹੁੰਦਾ।
ਹੁਣ ਮੈਂ ਹੁਣ ਮੈਂ ਕਲਰ ਕਰੂ।
ਹੂੰ ਰਸ- ਜੋਬਨ, ਤੇਰੀ ਇੰਨੀ ਕੁ ਢਿੱਡੀ ਹੈ ਗਿੱਠ ਦੀ, ਇਹ ਰੱਜਦੀ ਨਹੀਂ, ਮੈਂ ਤਾਂ ਆਇਆ ਹੈਰਾਨ। ਹਾਂ ਪੁੱਤ, ਹਾਂ ਪੁੱਤ, ਨਹੀਂ ਨਹੀਂ, ਮੇਰਾ ਜੋਬਨ ਦਾ ਦੇਖ ਰਿਹਾ, ਜੋਬਨ ਡਾਕਟਰੀ ਕਰ ਰਿਹਾ ਤੇ ਬਿਸਕੁਟਾਂ ਦੀ। ਆ ਰੱਬਾ ਮੇਰੇ, ਅਜੇ ਹੁਣ ਇਹਨਾਂ ਨੂੰ ਖਿਲਾ ਕੇ ਹਟੇ ਆ। ਆਹ ਦੇਖ ਲੈ, ਮੰਮਾ ਨੇ ਤੁਹਾਡੇ ਵਾਸਤੇ ਸੇਵੀਆਂ ਬਣਾਈਆਂ, ਦੇਖੋ ਇਹਨਾਂ ਵਾਸਤੇ। ਕਹਿੰਦਾ ਸੇਵੀਆਂ, ਹਾਂ ਬਣਾਈਆਂ ਪੁੱਤ, ਸੇਵੀਆਂ ਖਾਉਂਗੇ ਹੁਣ ਆਪਾਂ।
ਬਣਾਇਆ। ਦਾਲ।
ਢਾਈ ਤਾਂ ਕਹਿੰਦਾ ਮੈਂ ਖੋਲ ਕੇ ਦਿੰਦਾ ਫਿਰ।
ਮੈਂ ਖੋਲ ਕੇ।
ਆ ਕੈਂਚੀ ਰੱਖ ਵਿੱਚ ਤੂੰ ਪਹਿਲਾਂ, ਨਾਲੇ ਕੈਂਚੀ ਰੱਖ।
ਤੁਹਾਨੂੰ ਪਤਾ ਇਹਦੇ ਬਾਅਦ ਕਿਹੜੀ ਆ?
ਹਾਂ,
ਆਵਾਜ਼
ਉਹ ਕੈਂਚੀ ਨਹੀਂ ਖੜਕਾਇਆ ਕਰਦੇ ਪੁੱਤ।
ਚੰਗੀ ਕਰ ਸਾਫ ਹੈ।
ਨਹੀਂ ਖੜਕਾ ਸਕਦੇ।
ਇੱਕ ਦੇ ਦੇ ਬਸ, ਬਾਕੀ ਮੈਂ ਚਾਹ ਪੀਣੀ ਆ।
ਚਾਹ ਪੀਣੀ ਰਾਤ ਨੂੰ ਤਾਂ ਹੁਣ।
ਹਾਂਜੀ, ਸਵਾਦ ਹੁੰਦੀ ਆ।
ਹਾਂ, ਗਿਰ ਕੇ ਰਾ ਦੇਖ ਲੈ ਹੁਣ।
ਬਾੜੇ ਬੜੇ ਬੜੇ।
ਲੈ ਖੋਲ ਇਹਨੂੰ, ਕਿੱਧਰ ਨੂੰ ਖੁੱਲਦਾ ਹੈ?
ਪਤਾ ਨਹੀਂ।
ਹਾਂ,
ਆ ਮੈਨੂੰ ਇੱਕ ਦੇ ਦੇ ਬਸ, ਬਾਕੀ ਮੈਂ ਚਾਹ ਵੀ ਪੀਣੀ ਆ।
ਲੈ ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ। ਚੱਕ ਫਿਰ।
ਬੋਆ ਬਾੜੇ ਬੋਲੇ।
ਲੋ ਵੀ ਸਾਡਾ ਰਸਮਦੀਪ ਨਹਾ ਆਇਆ ਹੈ ਸਿਰ, ਕਿਉਂਕਿ ਕੱਲ੍ਹ ਨੂੰ ਇਹਨੇ ਸਕੂਲ ਜਾਣਾ। ਇਹਨੂੰ ਬੈਲੋ ਬੈਲੋ ਬਣਾਤਾ, ਇਹਦੇ ਵਾਲ ਵੀ ਸਟੇਟ ਕਰਤੇ। ਉਹ ਤੂੰ ਡਿੱਗ ਜਾ, ਤੂੰ ਸੋਹਣੇ ਪੁੱਤ, ਬੈਲੋ ਆ।
ਪਾਪਾ, ਮੈਂ ਬੋਲ।
ਨਹੀਂ ਖਾਂਦਾ ਨਾ ਰਹਿਣ ਦੇ, ਨਹੀਂ ਖਾਣੀ ਨਾ ਖਾਣ। ਲੋ ਵੀ ਬਣ ਗਈਆਂ ਸੇਮੀਆਂ ਆਪਣੇ ਘਰੇ। ਇੰਡੀਆ ਨੂੰ ਫਿਉਣੀਆਂ ਵੀ ਕਹਿ ਦਿੰਦੇ ਆ, ਇੰਡੀਆ ਬਹੁਤ ਖਾਂਦੇ ਹੁੰਦੇ ਸੀ ਇਹ। ਰਸਮਦੀਪ, ਕਿਵੇਂ ਲੱਗੀ? ਸਵਾਦ ਆ? ਨੋ ਮਨ ਦੇਖ ਲੈਣਾ ਟੀਵੀ ਫਿਰ
ਨਹੀਂ, ਮੈਂ ਦੇਖਣਾ।
<laughs> ਜਦ ਇਹਨੂੰ ਮੂਡ ਚੱਕ ਲਿਆ। ਓ ਤਾਂ ਡਿੱਗ ਜਾਣਾ ਥੱਲੇ ਫਿਰ।
ਖੋਲਿਆ ਨਹੀਂ, ਖੋਲੋ।
ਇਹ ਉਨੋ ਦੂਏ ਤਰੇ ਵੀ ਆ, ਉਹ ਡਿੱਗ ਪਿਆ। ਨਾ ਨਾ, ਤੈਨੂੰ ਨਹੀਂ ਚੱਲਣਾ। ਬਸ ਬਸ ਬਸ,
ਦੋਨੋਂ ਜਾਣੇ ਕਰ ਦੋ।
ਤੁਸੀਂ ਮੇਰੇ ਗੋਡੇ ਤੋੜ ਦੇਣੇ ਤੁਹਾਂ ਨੇ।
ਚਲੋ ਖੋਲੋ,
ਤੁਸੀਂ ਮੇਰੇ ਗੋਡੇ ਜੋ ਬਨੋ ਪੁੱਤ।
ਖੋਲੋ, ਖੋਲੋ।
ਏ ਲੈ, ਆਪਣੀ ਗੇਮ ਬਣਾ ਲਿਆ ਤੁਸੀਂ ਹਰੇਕ ਚੀਜ਼ ਨੂੰ।
ਅਸੀਂ ਸ਼ਿਵ ਕਰ ਲਿਆ।
ਅੱਛਾ।
ਤੁਹਾਨੂੰ ਵਲੌਗ ਸੋਹਣਾ ਲੱਗਿਆ ਫਿਰ ਕਮੈਂਟ ਜ਼ਰੂਰ ਕਰੋ, ਸਬਸਕ੍ਰਾਈਬ ਕਰੋ, ਫਿਰ ਕਮੈਂਟ ਜ਼ਰੂਰ ਕਰੋ ਤੇ ਸ਼ੇਅਰ ਲਾਈਕ ਵੀ ਕਰਿਓ, ਕਮੈਂਟ।
ਲਾਈਕ ਵੀ ਕਰਿਓ।
ਬਾਏ।
ਬਾਏ। ਤੇ ਗਲੀ ਵੀ ਗੁਰਦਾ ਤੇ ਮੈਂ ਤੇਰੇ ਵੀਡੀਓ ਕਰਦਾ ਤੇ ਕੱਪੜਾ ਲੱਸੀ ਵਾਲੀ ਬਾਤ ਆ ਚਾਹ।